ਨਮਸਕਾਰ। ਅੱਜ ਅਠਾਈ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਛਠ ਪੂਜਾ ਦਾ ਪਰਵ ਜਿਹੜਾ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਤੁਹਾਨੂੰ ਤਸਵੀਰਾਂ ਅਸੀਂ ਲੈਦਰ ਕੰਪਲੈਕਸ ਦੀਆਂ ਦਿਖਾਵਾਂਗੇ, ਜਿੱਥੇ ਇਸ ਵੇਲੇ ਤਕਰੀਬਨ ਸਾਢੇ ਸੱਤ ਦਾ ਟਾਈਮ ਹੋਇਆ, ਸਵੇਰੇ ਸੱਤ ਵਜੇ ਠੇਕੇ ਦੇ ਉੱਤੇ ਸ਼ਰੇਆਮ ਜਿਹੜੀ ਗਲਾਸਾਂ ਦੇ ਵਿੱਚ ਸ਼ਰਾਬ ਪਲਾਈ ਜਾ ਰਹੀ ਹੈ। ਔਰ ਜੇ ਇਸ ਵੇਲੇ ਗੱਲ ਕਰੀਏ ਤਾਂ ਬੜੇ ਪਵਿੱਤਰ ਜਿਹੜਾ ਤਿਉਹਾਰ ਜਿਹੜਾ ਇਸ ਵੇਲੇ ਜਿਹੜਾ ਸਾਡੇ ਪੂਰਵਾਂਚਲ ਦੇ ਜਿਹੜੇ ਸਾਡੇ ਭੈਣ ਭਰਾ ਹੈਗੇ ਆ, ਉਹ ਮਨਾ ਰਹੇ। ਤੇ ਅੱਜ ਦੇ ਦਿਨ ਜੇ ਦੇਖਿਆ ਜਾਵੇ ਤਾਂ ਜੇ ਆਪਾਂ ਗੱਲ ਕਰੀਏ ਦਿੱਲੀ ਦੇ ਵਿੱਚ ਜਿਹੜੀ ਆਮ ਆਦਮੀ, ਉੱਥੇ ਸਵਾਲ ਖੜੇ ਹੋ ਰਹੇ ਆ ਕਿ ਠੇਕੇ ਅੱਜ ਇੰਨਾ ਪਵਿੱਤਰ ਤਿਉਹਾਰ ਹੋਣ ਦੇ ਬਾਵਜੂਦ ਠੇਕੇ ਖੁੱਲ੍ਹੇ ਆ। ਲੇਕਿਨ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਇਹ ਦੋਹਰਾ ਮਾਪਦੰਡ ਦੇਖਣ ਨੂੰ ਮਿਲਦਾ ਹੈ। ਜੇ ਆਪ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਤੁਸੀਂ ਆਪ ਦੇਖੋ ਕਿਸ ਤਰ੍ਹਾਂ ਸਵੇਰੇ ਸਵੇਰੇ ਸੱਤ ਵਜੇ ਠੇਕਾ ਬੰਦ ਹੈ, ਠੇਕੇ ਦੇ ਨਾਲ ਜਿਹੜਾ ਹਾਤਾ ਉਹ ਬੰਦ ਹੈਗਾ, ਲੇਕਿਨ ਠੇਕੇ ਦਾ ਜਿਹੜਾ ਲੋਕ ਵੀ ਜਿਹੜੇ ਉਹਦੇ ਖੁੱਲ੍ਹੇ ਸ਼ਟਰ ਬੰਦ ਹੈਗੇ, ਲੇਕਿਨ ਅੰਦਰੋਂ ਠੇਕੇ ਦੀ ਜਿਹੜੀ ਵਿੰਡੋ ਹੈ ਉਹਦੇ ਵਿੱਚੋਂ ਗਲਾਸਾਂ ਦੇ ਵਿੱਚ ਸ਼ਰੇਆਮ ਸ਼ਰਾਬ ਪਿਲਾਈ ਜਾ ਰਹੀ। ਔਰ ਤਸਵੀਰਾਂ ਤੁਹਾਨੂੰ ਦਿਖਾਉਣ ਲੱਗਿਆ, ਤੁਸੀਂ ਆਪ ਹੀ ਦੇਖੋ ਵੀ ਕੀ ਹਾਲਾਤ ਇਸ ਵੇਲੇ ਜਿਹੜੇ ਹੈਗੇ ਆ। ਠੇਕਾ ਲੈਦਰ ਕੰਪਲੈਕਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ, ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ। हाँ भाई, हेलो, ये ठेके पे पिला रहे हैं आपको? ठेके पे पिला रहे शराब? अंदर से शराब पी रहे हो ना? अंदर से पिला रहे शराब। क्या नाम है आपका? ये ठेका है कि ਜਿਹੜਾ ਕਿੰਨਾ ਜਿਹੜਾ ਜਿਹੜਾ ਹਾਤਾ ਬਣਾਇਆ, ਇਹ ਠੇਕਾ ਕਿ ਹਾਤਾ ਹੈ? ਇਹ ਠੇਕਾ ਇਹ ਠੇਕਾ ਕਿ ਹਾਤਾ ਹੈਗਾ? ਇਹ ਠੇਕਾ ਹੈ ਕਿ ਹਾਤਾ? ਉਹ ਭਾਈ ਸਾਹਿਬ, ਉਹ ਕਿੱਥੇ ਚਲੇ ਗਏ ਹੁਣ? ਇਹ ਠੇਕਾ ਕਿ ਹਾਤਾ? ਸਵੇਰੇ ਸਵੇਰੇ ਲੋਕਾਂ ਨੂੰ ਬਾਹਰ ਸ਼ਰਾਬ ਪਿਲਾ ਰਹੇ ਹੋ ਤੁਸੀਂ।
ਉਹ ਬੰਦ ਪਿਆ।
ਆਹ ਹਾਤਾ ਦੇਖੋ ਬੰਦ ਪਿਆ, ਹਾਤੇ ਦਾ ਤਾਲਾ ਲੱਗਾ ਹੋਇਆ। ਆਹ ਹਾਤੇ ਦਾ ਤਾਲਾ ਲੱਗਿਆ, ਤੁਹਾਨੂੰ ਦਿਖਾ ਰਹੇ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ, ਹਾਤੇ ਦਾ ਤਾਲਾ ਲੱਗਾ। ਆਹ ਜਿਹੜਾ ਠੇਕਾ ਹੈ, ਇਹਦੇ ਉੱਤੇ ਸਵੇਰੇ ਸਵੇਰੇ ਇਸ ਵੇਲੇ ਟਾਈਮ ਜਿਹੜਾ ਇਸ ਵੇਲੇ ਬੇ ਸ਼ਰਾਬ ਪਿਲਾਈ ਜਾ ਰਹੀ। ਆਹ ਤੁਹਾਨੂੰ ਦਿਖਾ ਰਹੇ ਤੇ ਠੇਕੇ ਦੀਆਂ ਤਸਵੀਰਾਂ ਤੁਹਾਨੂੰ ਅੰਦਰ ਦੀਆਂ। ਇਸ ਵੇਲੇ ਹੁਣ ਇਸ ਵੇਲੇ ਦੇਖ ਕੇ ਇੱਧਰ ਉੱਧਰ ਹੋ ਗਿਆ।
ਉਹ ਭਾਈ ਸਾਹਿਬ, ਬਾਹਰ ਨਿਕਲੋ ਜਰਾ ਕੁ, ਇਹ ਹਾਤਾ ਵਾ, ਸਵੇਰੇ ਸਵੇਰੇ ਲੋਕਾਂ ਦਾ ਤੁਸੀਂ ਲੋ- ਠੇਕਾ ਖੋਲ੍ਹਣ ਦਾ ਟਾਈਮ ਹੈ। ਆ ਸ਼ਰਾਬ ਇਸ ਵੇਲੇ ਠਾਕਾ ਹਾਤਾ ਬੰਦ ਹੈਗਾ, ਲੇਕਿਨ ਹਾਤਾ ਬੰਦ ਹੈ, ਠੇਕੇ ਸ਼ਰਾਬ ਲੈਣ ਆਏ ਹੋ? ਹਾਂ, ਅੱਛਾ।
ਛਠ ਪੂਜਾ ਦੇਖਿਆ।
ਹੁਣ ਇਸ ਵੇਲੇ ਬਾਹਰ ਨਹੀਂ ਨਿਕਲ ਰਹੇ। ਤੁਸੀਂ ਦੇਖ ਸਕਦੇ ਹੋ, ਆਹ ਤਾਲੇ ਲੱਗੇ ਹੋਏ ਆ। ਬਾਹਰੋਂ ਤੁਹਾਨੂੰ ਦਿਖਾ ਰਹੇ ਤਾਲੇ। ਆਹ ਦੇਖੋ, ਆਹ ਤਾਲੇ, ਆਹ ਦੇਖੋ, ਤੁਹਾਨੂੰ ਦਿਖਾ ਰਹੇ ਤਸਵੀਰਾਂ। ਆਹ ਤਾਲੇ ਖੁੱਲੇ ਆ, ਅੰਦਰੋਂ ਸ਼ਟਰ ਬੰਦ ਲੱਗੇ ਹੋਏ ਆ, ਅੰਦਰੋਂ ਲੋਕਾਂ ਨੂੰ ਸ਼ਰਾਬ ਪਿਲਾਈ ਜਾ ਰਹੀ ਹੈ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਲੈਦਰ ਕੰਪਲੈਕਸ ਰੋਡ ਤੇ ਜਿਹੜਾ ਠੇਕਾ ਹੈਗਾ, ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਤੁਹਾਨੂੰ।
रोज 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 रोज।
तो ये लोगों को ऐसे पिलाता है, लोग लगे होते रोज।
हाँ, गिलास में देता है ढाल ढाल कर।
हैं, गिलास में गिलास में डाल के देता है ये, ऐसे ऐसे पिलाता रोज।
हाँ, तो हमारा कैश कर रहा है। हाँ हाँ हाँ, अब रोज का रोज का काम।
डेली का काम है। अब कितना अब कितना टाइम हुआ?
ये छः पाँच बजे सुबह से।
अभी सात बज के उन्नीस मिनट हुए हैं ना?
हाँ हाँ।
तो आप देख रहे हो, ये ठेका, ये कौन सी रोड है, कौन सा जगह है?
ये leather complex road है।
लेदर कंपलेक्स रोड रोज ही ऐसे खुला होता है ना?